ਸਤਨਾਮ ਸ੍ਰੀ waheguru. ਆਤਮ ਰਾਜੇ ਜਾਣਿਆ, ਹਰ ਰੰਗ ਸਹਿਜੇ ਮਾਣ। ਨਾਨਕ ਧੰਨ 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 ਜਨ, ਆਏ ਤੇ ਪਰਵਾਣ। ਜਿਨੇ ਗੁਰਮੁਖ ਨਾਮ ਤੇ ਆਇਆ, ਆਏ ਤੇ ਪਰਵਾਣ। ਨਾਨਕ ਕੁਲ ਉਧਾਰੇ ਆਪਣਾ, ਦਰਗਹਿ ਪਾਵੈ ਮਾਣ। ਜਿਨੇ ਗੁਰਮੁਖ ਨਾਮ ਤੇ ਆਇਆ, ਤਿਨਾਂ ਨੂੰ ਸਾਰਾ ਜਗ ਪੂਜਦਾ। ਗੁਰਮੁਖ ਨਾਮ ਤੇ ਆਇਆ, ਤਿਨਾਂ ਨੂੰ ਸਾਰਾ ਜਗ ਪੂਜਦਾ। ਗੁਰਮੁਖ ਨਾਮ ਤੇ ਆਇਆ ਜੀ ਨਾਮ, ਤਿਨਾਂ ਨੂੰ ਸਾਰਾ ਜਗ ਪੂਜਦਾ। ਗੁਰਮੁਖ ਨਾਮ ਤੇ ਆਇਆ, ਤਿਨਾਂ ਨੂੰ ਸਾਰਾ ਜਗ ਪੂਜਦਾ।
ਜਿਨੀ ਗੁਰਮੁਖ ਨਾਮ ਧਿਆਇਆ ਆਏ ਤੇ ਪ੍ਰਵਾਨ, ਨਾਨਕ ਕੁਲ ਉਧਾਰੇ ਆਪਣਾ ਦਰਗਹਿ ਪਾਵੈ ਮਾਣ। ਸਾਧ ਸੰਗਤ ਜੀ, ਵੱਡਿਆਂ ਭਾਗਾਂ ਵਾਲਿਆਂ ਸਤਿਗੁਰਾਂ ਦੇ ਸੱਚਖੰਡ ਦਰਬਾਰ ਦੇ ਵਿੱਚ ਬੈਠ ਕੇ ਪੂਰਨ ਤੱਤਵੇਤੇ ਮਹਾਂਪੁਰਖ ਵੱਡੇ ਸੰਤ ਜੀ ਮਹਾਰਾਜ ਔਰ ਛੋਟੇ ਸੰਤ ਜੀ ਮਹਾਰਾਜ, ਉਹਨਾਂ ਦੀ ਬਖਸ਼ ਦੇ ਪਾਤਰ ਜਥੇਦਾਰ ਸੰਤ ਬਾਬਾ ਮਹਿੰਦਰ ਸਿੰਘ ਜੀ ਮਹਾਂਪੁਰਖ, ਉਹਨਾਂ ਦੀ ਮਿੱਠੀ ਸਾਲਾਨਾ ਯਾਦ ਇਸ ਸਥਾਨ ਤੇ ਮੌਜੂਦਾ ਮਹਾਂਪੁਰਖ ਸੰਤ ਬਾਬਾ ਮਨਜੀਤ ਸਿੰਘ ਜੀ ਮਹਾਂਪੁਰਖ ਮਨਾ ਰਹੇ ਨੇ। ਵੱਡਿਆਂ ਭਾਗਾਂ ਵਾਲਿਆਂ ਮਹਾਂਪੁਰਖਾਂ ਦੇ ਜੀਵਨ ਸੰਬੰਧੀ ਵਿਚਾਰਾਂ ਸਰਵਣ ਕਰਕੇ ਆਪਣੇ ਸਮੇਂ ਅਤੇ ਸਵਾਸਾਂ ਨੂੰ ਸਫਲ ਬਣਾ ਰਹੇ ਹਾਂ। ਵੱਡਿਆਂ ਭਾਗਾਂ ਵਾਲਿਆਂ, ਇਹ ਸਮਾਂ, ਇਹ ਘੜੀਆਂ ਸਾਡੀਆਂ ਲੇਖੇ ਦੇ ਵਿੱਚ ਨੇ। ਸਾਧ ਸੰਗਤ, ਜਿਨ੍ਹਾਂ ਮਹਾਂਪੁਰਖਾਂ ਦੀ ਆਪਾਂ ਯਾਦ ਮਨਾ ਰਹੇ ਹਾਂ, ਤੇਰਾਂ ਤਰੀਕ ਨੂੰ ਜਰਗ ਰੈਣ ਸਬਾਈ ਕੀਰਤਨ ਉਹਨਾਂ ਦੀ ਯਾਦ ਦੇ ਵਿੱਚ ਹੋਇਆ। ਭਾਵੇਂ Rara Sahib ਵੀ ਵੱਡੇ ਸੰਤ ਜੀ ਮਹਾਰਾਜ ਦੇ ਜਥੇ ਦੇ ਵਿੱਚ ਰਹਿ ਕੇ ਢੋਲਕੀ ਦੀ ਸੇਵਾ ਕਰਦੇ ਰਹੇ। ਜੋ ਮਹਾਰਾਜ ਜੀ ਨੇ ਵੱਡੇ ਸਾਹਿਬਾਂ ਤੋਂ ਧੰਨ ਬਾਬਾ ਅਤਰ ਸਿੰਘ ਜੀ ਮਹਾਰਾਜ ਰੇਰੂ ਸਾਹਿਬ ਵਾਲੇ, ਉਹਨਾਂ ਨੇ ਬਰਕਤਾਂ ਹਾਸਲ ਕੀਤੀਆਂ। ਸੰਤ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲੇ ਮਹਾਂਪੁਰਖ, ਦਸਵੇਂ ਪਾਤਸ਼ਾਹ ਦਾ ਸਥਾਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਪਾਵਨ ਚਰਨ ਛੋਹ ਧਰਤੀ, ਉਹਨੂੰ ਆਬਾਦ ਕੀਤਾ ਉਹਨਾਂ ਦੇ ਬਚਨਾਂ ਅਨੁਸਾਰ। ਉੱਥੇ ਰਹਿ ਕੇ ਗੁਰੂ ਘਰ ਦੇ ਵਿੱਚ ਸਭ ਤੋਂ ਵੱਡੀ ਜੋ ਤਪੱਸਿਆ ਹੈ, ਤਪਾਂ ਸਿਰ ਤਪ ਸਾਰ ਗੁਰੂ ਘਰ ਦੀ ਸੇਵਾ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਵੱਡੇ ਮਹਾਰਾਜ ਜੀ ਦੀ ਆਗਿਆ ਦੇ ਵਿੱਚ ਰਹਿ ਕੇ Rara Sahib ਸੇਵਾ ਕਰਦੇ ਰਹੇ। ਸਾਧ ਸੰਗਤ, ਕਹਿਬੇ ਕੋ ਸੋਭਾ ਨਹੀਂ ਵੇਖਾ ਹੀ ਪ੍ਰਵਾਨ। ਉਹ ਸੇਵਾ ਦੀਆਂ ਬਰਕਤਾਂ ਜੋ ਉਹਨਾਂ ਨੇ ਵਰਤਾਈਆਂ, ਤੁਹਾਨੂੰ ਬਾਹਲਾ ਦੱਸਣ ਦੀ ਲੋੜ ਨਹੀਂ। ਚਾਹੇ ਬਾਬਾ ਸ੍ਰੀਮਾਨ ਜੀ ਸੀ, ਜਿਹੜੀ ਸੇਵਾ ਘਾਲਣਾ ਉਹਨਾਂ ਨੇ ਘਾਲੀਆਂ ਨੇ ਨਾਲ ਰਹਿਣ ਵਾਲਿਆਂ ਨੇ। ਸਾਧ ਸੰਗਤ ਆਪਣੀ ਮਿਸਾਲ ਆਪ ਨੇ। ਵੱਡੇ ਸੰਤ ਜੀ ਮਹਾਰਾਜ ਜੀ ਦੇ ਨਾਲ ਜਿਤਨੇ ਵੀ ਸਿੰਘ ਜਥੇ ਦੇ ਵਿੱਚ ਰਹੇ, ਉਹ ਇੱਕ ਇਤਿਹਾਸ ਹੋ, ਹੋ ਨਿਬੜਿਆ ਉਹਨਾਂ ਦਾ। ਰਹਿੰਦੀ ਦੁਨੀਆ ਤੱਕ ਸਾਧ ਸੰਗਤ ਦੁਨੀਆ ਉਹਨਾਂ ਨੂੰ ਯਾਦ ਕਰੂਗੀ, ਕਿਉਂਕਿ ਬ੍ਰਹਮ ਗਿਆਨੀ ਆਪ ਪਰਮੇਸ਼ਰ, ਸੁਖਮਨੀ ਸਾਹਿਬ ਦੇ ਵਿੱਚ ਲਿਖਿਆ। ਵੱਡੇ ਸੰਤ ਜੀ ਮਹਾਰਾਜ ਜੀ ਦੀ ਸੰਗਤ ਕਰਕੇ ਸਾਧ ਸੰਗਤ ਉਹਨਾਂ ਦੀਆਂ ਬਖਸ਼ਾਂ ਦੇ ਪਾਤਰ ਬਣੇ। ਬਾਬਾ ਮਨਜੀਤ ਸਿੰਘ ਜੀ ਇੱਕ ਦਿਨ ਬੈਠੇ ਅਸੀਂ, ਬਾਬਾ ਅਮਰ ਸਿੰਘ ਮੁੱਖ ਕਥਾਵਾਚਕ ਸਾਡੇ ਕੋਲੇ ਬੈਠੇ, ਇਹਨਾਂ ਨੇ ਦੱਸਿਆ ਕਿ ਸਾਡੇ ਪੁਰਖਿਆਂ ਨੇ ਸਾਡਾ ਸੰਤ ਬਾਬਾ ਕਰਮ ਸਿੰਘ ਜੀ ਮਹਾਂਪੁਰਖ ਹੋਤੀ ਮਰਦਾਨ ਵਾਲੇ, ਉਹਨਾਂ ਦੀ ਸੰਗਤ ਕੀਤੀ ਆ। ਤੇ ਆਪ ਦੱਸ ਰਹੇ ਸੀ ਬੈਠੇ, ਮਨ ਦੇ ਵਿੱਚ ਬੈਰਾਗ ਇਹਨਾਂ ਦੇ। ਸਾਧ ਸੰਗਤ ਜਿਨ੍ਹਾਂ ਦੀ ਆਪਾਂ ਬਰਸੀ ਮਨਾ ਰਹੇ ਹਾਂ, ਯਾਦ ਮਨਾ ਰਹੇ ਹਾਂ, ਇਹਨਾਂ ਦਾ ਬਚਨ ਪ੍ਰਤੱਖ ਦੱਸ ਦਿੰਦਾ, ਇਹ ਗੁਰੂ ਸਾਹਿਬ ਜਾਣਦੇ ਨੇ। ਕਿਸੇ ਕਾਰਨ ਕਰਕੇ ਇਹਨਾਂ ਤੇ ਕੇਸ ਪੈ ਗਿਆ, ਅਫਸਰ ਨੇ ਫੜ ਲਿਆ ਮੌਕੇ ਤੇ, ਫੜਿਆ ਹੋਇਆ ਇਹਨਾਂ ਦੀ ਤਲਾਸ਼ੀ ਲਈ ਗਈ। ਸਾਹਮਣੇ ਬੈਠੇ ਨੇ ਮਹਾਂਪੁਰਖ, ਝੂਠ ਨਹੀਂ ਬੋਲਦਾ ਮੈਂ। ਜਦੋਂ ਫੜੇ ਗਏ, ਅਫਸਰ ਨੇ ਤਲਾਸ਼ੀ ਲਈ, ਮਹਾਰਾਜ ਦੀ ਫੋਟੋ ਵੱਡਿਆਂ ਦੀ ਜੇਬ ਦੇ ਵਿੱਚ, ਕਿਉਂ ਕਿਉਂ ਨਹੀਂ ਸਰਦਾ ਬਣੂਗੀ। ਅਫਸਰ ਨੇ ਗਲਫੜੀ 'ਚ ਲੈ ਲਿਆ ਇਹਨਾਂ ਨੂੰ। ਕੇਸ ਤਾਂ ਭਾਵੇਂ ਚੱਲੇ, ਜਦੋਂ ਜਥੇਦਾਰ ਜੀ ਮਹਾਰਾਜ ਜੀ ਸੇਵਾ 'ਚ ਆ ਗਏ ਨਾ, ਜਦੋਂ ਤਰੀਕ ਤੇ ਜਾਗਾ ਜਾ ਕਾਕਾ ਜਾਇਆ ਤਰੀਕ ਤੇ ਤੈਨੂੰ ਕੁਛ ਨਹੀਂ ਹੋਣਾਗਾ, ਸਭ ਫਤਿਹ ਹੋ ਜੂ ਮੋਰਚਾ। ਦੇਖ ਲਓ ਸਾਹਮਣੇ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ। ਸਾਧ ਸੰਗਤ ਕੀ ਕੀ ਉਪਮਾ ਕਰੀਏ ਮਹਾਂਪੁਰਖਾਂ ਦੀ। ਜੋ ਦਾਸਨ ਕੀ ਉਸਤਤ ਹੈ ਸਾ ਹਰ ਕੀ ਵਡਿਆਈ, ਆਪਣੀ ਵਡਿਆਈ ਭਾਵ ਦੀ ਜਨ ਕਾ ਜੈਕਾਰ ਕਰਾਈ। ਅੱਜ ਸੰਤ ਦੋਖੀ ਵੀ ਨੇ, ਮਹਾਂਪੁਰਖਾਂ ਦੀ ਨਿੰਦਿਆ ਤੇ ਤੁਲੇ ਹੋਏ ਨੇ, ਨਿੰਦਿਆ ਕਰੀ ਜਾ ਰਹੇ ਨੇ। ਸਾਰ ਸਾਧ ਸੰਗਤ ਸੂਰਜ ਆ, ਸੂਰਜ ਨੂੰ ਕੋਈ ਛਪਾ ਲੂ? ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਕੋਈ ਨਾ ਮਿਟਣ ਵਾਲਾ। ਉਹਨਾਂ ਦੀ ਸੋਭਾ ਤਾਂ ਦਿਨੋਂ ਦਿਨ ਚੜ੍ਹਦੀ ਕਲਾ ਜਾ ਰਹੀ ਆ। ਪਰ ਜਿਹੜੇ ਨਿੰਦਕ ਨੇ, ਉੱਲੂ ਬਿਰਤੀ ਆ ਉਹਨਾਂ ਦੀ। ਜਿਵੇਂ ਉੱਲੂ ਨੂੰ ਦੇਖਣੋਂ ਹਟ ਜਾਂਦਾ ਦਿਨੇ, ਰਾਤ ਨੂੰ ਦੇਖਦਾ, ਉਹਨਾਂ ਦੀ ਬਿਰਤੀ ਇਹ ਆ। ਕਿੰਤੂ ਪਰੰਤੂ ਮਾੜੀਆਂ ਮਾੜੀਆਂ ਗੱਲਾਂ ਪਿੱਛੇ ਇਹ ਜਿਹੜੇ ਨਿੰਦਕ ਲੋਕ ਨੇ ਨਾ, ਸਾਧ ਸੰਗਤ ਸਭ ਤੋਂ ਵੱਡੀ ਕਰਾਮਾਤ Rara Sahib ਜਾ ਕੇ ਦੇਖੋ ਅੱਜ ਕਿਤਨਾ ਵੱਡਾ ਲੰਗਰ ਚੱਲਦਾ। ਇਹ ਜਿਹੜੇ ਨਿੰਦਿਆ ਕਰਨ ਤੇ ਤੁਲੇ ਹੋਏ ਨੇ, ਸਾਧ ਸੰਗਤ ਨਿੰਦਕ ਕਾ ਕੈਸੇ ਤਰੇ ਸਰ ਪਰ ਜਾਨੋ ਨਰਕ ਹੀ ਪਰੇ। ਜਿਹੜਾ ਸੰਤਾਂ ਦੀ ਨਿੰਦਿਆ ਕਰਦਾ ਉਹ ਨਰਕਾਂ ਨੂੰ ਜਾਂਦਾ। ਭਗਤ ਰਵਿਦਾਸ ਜੀ ਕਹਿੰਦੇ ਨੇ, ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇੱਕ ਰਾਮ। ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ ਨਾਮ। ਸੰਤਾਂ ਕੋ ਮਤ ਕੋਈ ਨਿੰਦੋ, ਸੰਤ ਰਾਮ ਹੈ ਏਕੋ। ਕਹੋ ਕਬੀਰ ਮੈਂ ਸੋ ਗੁਰ ਪਾਇਆ, ਜਾ ਕਾ ਨਾਉ ਵਿਵੇਕੋ। ਨਿੰਦਿਆ ਕਰਨ ਤੇ ਤੁਲੇ ਹੋਏ ਨੇ ਨਾ ਲੋਕਾਂ ਦਾ ਕੰਮ ਕੀ ਆ? ਹਰ ਜਾ ਸੁਣੇ ਨਾ ਹਰ ਗੁਣ ਗਾਵੇ। ਹਰੀ ਦਾ ਜਾ ਸੁਣਨਾ ਨਹੀਂ, ਹਰੀ ਦੇ ਗੁਣ ਗਾਉਣੇ ਨੇ।
ਬਾਤਨ ਹੀ ਅਸਮਾਨ ਗਿਰਾਵੇ, ਗੱਲਾਂ ਦਾ ਬਾਤਾਂ ਦੇ ਨਾਲ ਅਸਮਾਨ ਥੱਲੇ ਸੁੱਟਦੇ ਨੇ। ਐਸੇ ਲੋਗਨ ਸਿਉ ਕਿਆ ਕਹੀਐ, ਤਿਨ ਤੇ ਸਦਾ ਡਰਾਨੇ ਰਹੀਐ। ਕਹਿੰਦੇ ਡਰ ਕੇ ਰਹਿਣਾ ਚਾਹੀਦਾ ਨਿੰਦਕ ਲੋਕਾਂ ਤੋਂ। ਆਪ ਨੰਦੇ ਚੁਰੂ ਭਰ ਪਾਣੀ ਤੇ ਨਿੰਦੇ ਜੇ ਗੰਗਾ ਨਹੀਂ। ਨਿੰਦਦਾ ਸੀ ਉਹਨਾਂ ਨੂੰ ਜਿਨ੍ਹਾਂ ਨੇ ਮਾਤ ਲੋਕ ਤੇ ਗੰਗਾ ਲਿਆਤੀ, ਭਗੀਰਥ ਵਰਗਿਆਂ ਨੂੰ, ਉਹਨਾਂ ਦੀ ਅਸੀਂ ਨਿੰਦਿਆ ਕਰਦੇ ਹਾਂ। ਹੁਣ ਸੰਤ ਜੀ ਮਹਾਰਾਜ ਜੀ ਨੇ ਹਜ਼ਾਰ ਵਰ੍ਹੇ ਦੇ ਪ੍ਰੇਤ ਨੂੰ ਜਨਮ ਦੇ ਦਿੱਤਾ, ਮੰਨ ਲਓਗੇ? ਜਿਹੜੇ ਬੰਦੇ 'ਚ ਪ੍ਰੇਤ ਦਾ ਪਹਿਰਾ ਸੀ, ਅਨਪੜ੍ਹ ਸੀ ਜਮਾਂ ਹੀ ਉਹ, ਕੁਰਾਨ ਸ਼ਰੀਫ ਜੋ ਮਰਜ਼ੀ ਪੜ੍ਹਾ ਲਓ, ਇਹ ਗੱਲਾਂ ਪ੍ਰਤੱਖ ਨੇ, ਰਿਕਾਰਡਿੰਗ ਹੋਈਆਂ ਨੇ, ਸੁਣ ਸਕਦੇ ਹੋ। ਕਿੰਤੂ ਪਰੰਤੂ ਤੇ ਕਰੀ ਜਾਂਦਾ ਬੈਠੇ, ਭੌਂਕੀ ਜਾਂਦੇ ਕੁੱਤਿਆਂ ਵਾਂਗੂ, ਹਾਥੀ ਆਪਣੀ ਚਾਲ ਜਾਂਦਾ ਚੱਲੀ ਜਾਂਦਾ, ਕਿਸੇ ਦੀ ਹਿੰਮਤ ਨਹੀਂ ਵੀ ਉਹਦੀ ਲੱਤ ਫੜ ਲੂ। ਸਾਡਾ ਇਹ ਕੰਮ ਆ। ਨਿੰਦਿਆ ਅਸੀਂ ਭਗੀਰਥ ਵਰਗਿਆਂ ਦੀ ਕਰਦੇ ਨੇ ਨਾ, ਗੰਗਾ ਗੰਗਾ ਮਾਤ ਲੋਕ ਤੇ ਲਿਆਤੀ। ਸਾਧ ਸੰਗਤ ਨਿੰਦਿਆ ਕਰਨ ਵਾਲੇ ਨਿੰਦਿਆ ਕਰੀ ਜਾਣੀਆਂ। ਜੋ ਗੁਰੂ ਦਾ ਮਾਰਗ ਆ, ਜੋ ਮਹਾਂਪੁਰਖਾਂ ਦਾ ਮਾਰਗ ਆ, ਆਪਾਂ ਉਹ ਤੇ ਚੱਲੀਏ। ਜੋ ਸੰਤ ਜੀ ਮਹਾਰਾਜ ਵੱਡੇ ਸਾਨੂੰ ਅਪਣਾ ਗਏ ਨੇ, ਸੱਚੇ ਮਾਰਗ ਚੱਲਦੇ ਆ, ਉਸਤਤ ਕਰੇ ਜਹਾਨ। ਇਹ ਸੱਚਾ ਮਾਰਗ ਗ੍ਰਹਿਣ ਕੀਰਤਨ ਕਰਨਾ। ਵਡਿਆਈ ਗੁਰਮੁਖ ਦੇ ਪ੍ਰਭ ਹਰ ਪਾਵੈ ਸੋਈ, ਗੁਰਮੁਖ ਨਾਨਕ ਰਾਧਿਆ ਸਭ ਆਖੋ ਧੰਨ ਧੰਨ ਗੁਰ ਸੋਈ, ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ। ਉਹਨਾਂ ਦੀ ਤਾਂ ਜੈ ਜੈ ਹੋਈ ਜਾਣੀਆਂ, ਨਿੰਦਕਾਂ ਨਿੰਦਿਆ ਕਰੀ ਜਾਣੀਆਂ, ਪੱਲੇ ਕੱਖ ਨਹੀਂ ਇਹਨਾਂ ਦੇ। ਨਿੰਦਿਆ ਕਰਕੇ ਜੇ ਕਹਿਣਾ ਵੀ ਸਾਨੂੰ ਸੁੱਖ ਮਿਲ ਜੂ, ਸ਼ਾਂਤੀ ਮਿਲ ਜੂ। ਵੱਡੇ ਸੰਤ ਜੀ ਮਹਾਰਾਜ ਦੀਵਾਨ ਲਾਉਣ ਜਾ ਰਹੇ ਸੀ, ਉਹਨਾਂ ਦੀ ਨਿੰਦਿਆ ਦੇ ਵਿੱਚ ਪੋਸਟਰ ਲੱਗ ਰਹੇ ਸੀ। ਸੰਤ ਜੀ ਮਹਾਰਾਜ ਗੱਡੀ ਰੋਕ ਲਈ, ਕਹਿੰਦੇ ਲਿਆ ਪ੍ਰੇਮੀਆਂ ਤੇਰੇ ਪਹਿਲਾਂ ਲਾਵਾਂਗੇ ਪੋਸਟਰ, ਦੀਵਾਨ ਤੋਂ ਬਾਅਦ ਲਾਵਾਂਗੇ। ਕੀ ਵਿਗਾੜ ਲਿਆ ਉਹਨਾਂ ਦਾ? ਉਹਨਾਂ ਦੀ ਤਾਂ ਜੋਗੋ ਜੋਗ ਸੋਭਾ ਇੱਥੇ ਵੀ, ਦਰਗਾਹ ਦੇ ਵਿੱਚ ਵੀ। ਸਾਧ ਸੰਗਤ ਵੱਡੇ ਸੰਤ ਜੀ ਮਹਾਰਾਜ, ਸੁੱਟ ਸੰਤ ਜੀ ਮਹਾਰਾਜ, ਜਿਨ੍ਹਾਂ ਜਿਨ੍ਹਾਂ ਨੇ ਉਹਨਾਂ ਦੀ ਸੰਗਤ ਕੀਤੀ ਆ, ਉਹਨਾਂ ਦੀ ਵਡਿਆਈ ਜੁਗੋ ਜੁਗ ਹੁੰਦੀ ਰਹਿਣੀ ਆ। ਭੁੱਲਾਂ ਚੁੱਕਾਂ ਦੀ ਮਾਫੀ, ਗੱਜ ਕੇ ਫਤਿਹ ਬੁਲਾਓ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।